ਅੱਜ ਪਹਿਲੀ ਵਾਰ ਸੁਖਬੀਰ ਬਾਦਲ ਨੇ ਭਾਈ ਅੰ+ਮ੍ਰਿ.'ਤਪਾਲ ਸਿੰਘ ਬਾਰੇ ਬਹੁਤ ਵੱਡੀ ਗੱਲ ਬੋਲੀ ਹੈ। ਵੇਖੋ ਕਿੰਨੀ ਚਤਰ ਚਲਾਕੀ ਦੇ ਨਾਲ ਇਹ ਸਿਆਸਤਦਾਨ ਸਭ ਕੁਝ ਕਰਦੇ ਨੇ। ਨਾਲੇ ਤੇ ਸੁਖਬੀਰ ਬਾਦਲ ਸਾਹਿਬ ਕਹਿੰਦੇ ਵੀ ਮੈਂ ਭਾਈ ਅੰ+ਮ੍ਰਿ.'ਤਪਾਲ ਦੇ ਖਿਲਾਫ ਨਹੀਂ ਆ, ਮੈਂ ਅੰ+ਮ੍ਰਿ.'ਤਪਾਲ ਦੇ ਵਿਰੁੱਧ ਕੁਝ ਨਹੀਂ ਬੋਲਦਾ, ਤੇ ਨਾਲੇ ਗੱਲ ਇੰਨੀ ਵੱਡੀ ਬੋਲ ਦਿੱਤੀ ਹੈ ਕਿ ਅੱਜ ਤੱਕ ਸ਼ਾਇਦ ਓਨੀਆਂ ਵੱਡੀਆਂ ਗੱਲਾਂ ਕਿਸੇ ਨੇ ਬੋਲੀਆਂ ਹੋਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਆਪਣਾ ਕਮੈਂਟ ਜ਼ਰੂਰ ਕਰਿਓ ਤੇ ਸੁਣਿਓ ਕਿ ਬਾਦਲ ਸਾਹਿਬ ਕੀ ਕੀ ਬੋਲੇ ਨੇ। ਦੇਖੋ ਜੀ, ਜਿਸ ਦਿਨ ਦਾ ਖਡੂਰ ਸਾਹਿਬ ਸੀਟ ਤੋਂ ਸੁਖਬੀਰ ਬਾਦਲ ਹੋਰਾਂ ਨੇ ਵਿਰਸਾ ਸਿੰਘ ਵਲਟੋਹਾ ਸਾਹਿਬ ਨੂੰ ਖੜਾ ਕੀਤਾ ਹੈ ਤੇ ਦੂਜੇ ਪਾਸੇ ਡਿਬਰੂਗੜ੍ਹ ਜੇਲ੍ਹ ਤੋਂ ਅੰ+ਮ੍ਰਿ.'ਤਪਾਲ ਸਿੰਘ ਖੜਾ ਹੋ ਗਿਆ, ਉਸੇ ਦਿਨ ਤੋਂ ਇਹ ਜਿਹੜਾ ਅੰਦਰੂਨੀ ਕਾਟੋ ਕਲੇਸ਼ ਕਹਿ ਲੋ ਜਾਂ ਜਿਹੜੀ ਅੰਦਰੂਨੀ ਕੁੜੱਤਣ ਹੈ, ਉਹ ਸਾਹਮਣੇ ਆ ਰਹੀ ਹੈ ਸਪਸ਼ਟ। ਪਹਿਲਾਂ ਜਦੋਂ ਅੰ+ਮ੍ਰਿ.'ਤਪਾਲ ਦੇ ਪੱਖ 'ਚ ਬੋਲਦੇ ਸੀ ਸੁਖਬੀਰ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਸਾਹਿਬ ਹੋਰੀ, ਉਦੋਂ ਵੀ ਕੁਝ ਲੋਕ ਕਹਿੰਦੇ ਸੀ ਵੀ ਅਸਲ 'ਚ ਇਹ ਸਾਰੀ ਦੀ ਸਾਰੀ ਸਿਆਸਤ ਹੈ। ਤੇ ਅੱਜ ਸੁਖਬੀਰ ਬਾਦਲ ਨੇ ਕੀ ਬੋਲਿਆ? ਬਾਦਲ ਸਾਹਿਬ ਕਹਿੰਦੇ ਵੀ ਮੈਂ ਅੰ+ਮ੍ਰਿ.'ਤਪਾਲ ਦੇ ਖਿਲਾਫ ਨਹੀਂ, ਪਰ ਕਹਿੰਦੇ ਵੀ ਅਜੇ ਇੱਕ ਸਾਲ ਨਹੀਂ ਹੋਇਆ ਜੇਲ੍ਹ ਕੱਟੀ ਨੂੰ ਤੇ ਹੁਣੇ ਹੀ ਕਹੀ ਜਾਂਦੇ ਮੈਨੂੰ ਬਾਹਰ ਕੱਢੋ, ਮੈਨੂੰ ਬਾਹਰ ਕੱਢੋ। ਤੇ ਕਹਿੰਦੇ ਉਧਰ ਬੰਦੀ ਸਿੰਘ ਕਿੰਨੇ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਤੇ ਇੰਨਾ ਤਾਂ ਕਦੀ ਚੀਕ ਚਿਹਾੜਾ ਉਹਨਾਂ ਨੇ ਨਹੀਂ ਪਾਇਆ। ਤੇ ਦੂਜੀ ਗੱਲ ਬਹੁਤ ਵੱਡੀ ਜਿਹੜੀ ਬੋਲੀ, ਕਹਿੰਦੇ ਬਾਦਲ ਸਾਹਿਬ ਤੇ ਵੀ ਐਨਐਸਏ ਲੱਗੀ ਸੀ, ਪਰ ਬਾਦਲ ਸਾਹਿਬ ਨੇ ਨਾ ਕਦੇ ਉਹ ਝੁਕੇ, ਨਾ ਕਦੇ ਉਹ ਡੋਲੇ ਤੇ ਨਾ ਹੀ ਐਦਾਂ ਕਿਹਾ ਕਿ ਮੈਨੂੰ ਬਾਹਰ ਕੱਢੋ। ਹੁਣ ਇਹਦਾ ਮਤਲਬ ਕੀ ਕੱਢੀਏ? ਇਹਦਾ ਮਤਲਬ ਕੀ ਬਣਦਾ ਹੈ? ਇਹਦਾ ਮਤਲਬ ਜੋ ਮੈਨੂੰ ਜਾਪਦਾ ਹੈ, ਲੱਗਦਾ ਹੈ ਕਿ ਸੁਖਬੀਰ ਬਾਦਲ ਸਾਹਿਬ ਸਿੱਧੇ ਰੂਪ 'ਚ ਇਹ ਕਹਿਣਾ ਚਾਹੁੰਦੇ ਨੇ ਕਿ ਅੰ+ਮ੍ਰਿ.'ਤਪਾਲ ਝੁਕ ਰਹੇ ਨੇ, ਅੰ+ਮ੍ਰਿ.'ਤਪਾਲ ਡੋਲ ਰਹੇ ਨੇ। ਕੀ ਇਹੀ ਕੁਝ ਕਹਿ ਰਹੇ ਨੇ ਸੁਖਬੀਰ ਬਾਦਲ? ਕਿਉਂਕਿ ਅੰ+ਮ੍ਰਿ.'ਤਪਾਲ ਦੀ ਗੱਲ ਕਰਦਿਆਂ ਬਾਦਲ ਸਾਹਿਬ ਦੇ ਨਾ ਡੋਲਣ ਤੇ ਨਾ ਝੁਕਣ ਦੀਆਂ ਗੱਲਾਂ ਕਰਨੀਆਂ, ਇਹਦਾ ਹੋਰ ਮਤਲਬ ਕੀ ਹੋ ਸਕਦਾ ਹੈ? ਦੂਜੀ ਗੱਲ ਦੂਜੀ ਗੱਲ ਸੁਖਬੀਰ ਬਾਦਲ ਸਾਹਿਬ ਨੇ ਆਖੀ ਹੈ, ਉਹ ਕਹਿੰਦੇ ਨੇ, ਕਹਿੰਦੇ ਕਿ ਜਿਹੜਾ ਉੱਠਦਾ ਉਹੀ ਕਹਿਣ ਲੱਗ ਜਾਂਦਾ ਮੈਂ ਹੀ ਪੰਥ ਹਾਂ, ਮੈਂ ਹੀ ਪੰਜਾਬ ਦਾ ਰਾਖਾ ਹਾਂ। ਹੁਣ ਇਹ ਨਿਸ਼ਾਨਾ ਦੇਖੋ ਕਿੱਥੋਂ ਤੱਕ ਲਾਇਆ ਸੁਖਬੀਰ ਬਾਦਲ ਨੇ। ਹੁਣ ਇਹ ਸਾਰੀਆਂ ਗੱਲਾਂ ਕੀਤੀਆਂ ਸੁਖਬੀਰ ਬਾਦਲ ਸਾਹਿਬ ਨੇ ਉਦੋਂ ਜਦੋਂ ਉਹ ਬੋਲ ਰਹੇ ਸੀ ਭਾਈ ਅੰ+ਮ੍ਰਿ.'ਤਪਾਲ ਬਾਰੇ। ਹੁਣ ਦੇਖੋ ਸਿੱਧਾ ਨਿਸ਼ਾਨਾ ਫਿਰ ਇਹ ਕਿਉਂ ਨਾ ਮੰਨਿਆ ਜਾਵੇ ਵੀ ਇਹ ਅੰ+ਮ੍ਰਿ.'ਤਪਾਲ ਤੇ ਹੈ। ਹੁਣ ਅਗਲੀ ਗੱਲ, ਮੈਂ ਸੁਖਬੀਰ ਬਾਦਲ ਸਾਹਿਬ ਹੋਰਾਂ ਨੂੰ ਪੁੱਛਣਾ ਚਾਹੁੰਦਾ ਸਵਾਲ, ਵੈਸੇ ਅੰਮ੍ਰਿਤਪਾਲ ਤੇ ਵੀ ਕੁਝ ਲੋਕ ਵੱਡੇ ਉਠਾ ਰਹੇ ਨੇ ਵੀ ਜਿਹੜੇ ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਸੀ, ਜਿਹੜੇ ਜਿਹੜੇ ਚੋਣ ਪ੍ਰਕਿਰਿਆ ਨੂੰ, ਪਾਰਲੀਮੈਂਟ ਨੂੰ ਨਾ ਮੰਨਣ ਦੀ ਗੱਲ ਸੀ, ਜਿਹੜੇ ਦੇਸ਼ ਦੇ ਝੰਡੇ ਨੂੰ ਵੀ ਨਾ ਮੰਨਣ ਦੀ ਗੱਲ ਸੀ, ਅੱਜ ਉਸੇ ਹੀ ਦੇਸ਼ ਦੇ ਸੰਵਿਧਾਨ ਨੂੰ ਮੰਨ ਕੇ, ਉਸੇ ਹੀ ਝੰਡੇ ਨੂੰ ਮੰਨ ਕੇ, ਉਸੇ ਹੀ ਪਾਰਲੀਮੈਂਟ 'ਚ ਜਾਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਸਵਾਲ ਇਹ ਵੀ ਕੁਝ ਲੋਕ ਵੱਡਾ ਉਠਾ ਰਹੇ ਨੇ, ਪਰ ਸੁਖਬੀਰ ਬਾਦਲ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ। ਬਾਦਲ ਸਾਹਿਬ, ਤੁਸੀਂ ਕਹਿੰਦੇ ਹੋ ਵੀ ਜਿਹੜਾ ਉੱਠਦਾ ਹੈ ਉਹੀ ਕਹਿੰਦਾ ਮੈਂ ਪੰਥ ਹਾਂ, ਮੈਂ ਪੰਥ ਦਾ ਰਾਖਾ, ਮੈਂ ਪੰਜਾਬ ਦਾ ਰਾਖਾ, ਤੇ ਤੁਸੀਂ ਇਹ ਨਹੀਂ ਕਰ ਰਹੇ। ਤੁਸੀਂ ਆ ਪਿਛਲੇ ਦੋ ਮਹੀਨਿਆਂ ਤੋਂ ਜਿਹੜਾ ਪੰਜਾਬ ਬਚਾਓ ਯਾਤਰਾ ਚਲਾਈ ਹੋਈ ਆ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਿਹਦੇ ਤੋਂ ਪੰਜਾਬ ਬਚਾਉਣਾ ਚਾਹੁੰਦੇ ਹੋ? ਤੇ ਪੰਜਾਬ ਜੇਕਰ ਅੱਜ ਤੱਕ ਬਚਿਆ ਨਹੀਂ ਤਾਂ ਪੰਜਾਬ ਦਾ ਬੇੜਾ ਗਰਕ ਕੀਤਾ ਕਿਹਨੇ ਹੈ? ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਹੈਗੇ ਕੌਣ ਨੇ? ਆ ਨਵੇਂ ਜਿਹੜੇ ਆਏ ਨੇ ਝਾੜੂ ਵਾਲੇ ਬੇਲੀ, ਇਹ ਤਾਂ ਅਜੇ ਸਵਾ ਦੋ ਸਾਲ ਹੋਏ ਨੇ। ਮੰਨ ਲੈਂਦੇ ਆ ਕਿ ਇਹਨਾਂ ਨੇ ਵੀ ਜਿੱਡੇ ਦਾਅਵੇ ਕੀਤੇ ਸੀ ਓਡਾ ਕੱਖ ਨਹੀਂ ਕੀਤਾ, ਪਰ ਤੁਹਾਡੀ ਗੱਲ ਕਰੀਏ, ਤੁਹਾਡੇ ਪਿਤਾ ਸ਼੍ਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਰਾਂ ਨੇ ਤਾਂ ਪੰਜ ਵਾਰ ਮੁੱਖ ਮੰਤਰੀ ਰਹਿ ਕੇ ਪੰਜਾਬ ਤੇ ਰਾਜ ਕੀਤਾ ਹੈ। ਜੇ ਅੱਜ ਵੀ ਪੰਜਾਬ ਬੇਰੁਜ਼ਗਾਰੀ ਦੀ ਦਲਦਲ 'ਚ ਹੈ, ਨਸ਼ਿਆਂ ਦੀ ਦਲਦਲ 'ਚ ਹੈ, ਕਰਜ਼ੇ ਥੱਲੇ ਦੱਬਿਆ ਪਿਆ, ਜੇ ਪੰਜਾਬ ਅੱਜ ਪੂਰੀ ਤਰ੍ਹਾਂ ਮਦਹਾਲੀ 'ਚ ਹੈ ਤੇ ਉਹਦਾ ਜ਼ਿੰਮੇਵਾਰ ਬਾਦਲ ਸਾਹਿਬ ਕੌਣ ਹੈ? ਇਹ ਕੌਣ ਦੱਸੇਗਾ?